ਇੱਕ ਪਾਸੇ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਦੂਜੇ ਪਾਸੇ ਸਿੱਧੂ ਮੂਸੇਵਾਲੇ ਦਾ ਕੇਸ, ਇਹਨਾਂ ਦੋਨਾਂ ਗੱਲਾਂ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਈ ਹੋਈ ਹੈ ਤੇ ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਆਈ ਹੈ ਤੇ ਜਿਸ ਦੇ ਦੌਰਾਨ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਸਾਰਾ ਕੁਝ ਪੰਜਾਬ ਸਰਕਾਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਜਾਣਬੁੱਝ ਕੇ ਕਰ ਰਹੇ ਨੇ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਹੁਣ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਈ ਗੱਲ ਨਹੀਂ ਸੁੱਝੀ ਤਾਂ ਉਹਨਾਂ ਨੇ ਸਿਹਤ ਸਕੱਤਰ ਦੇ ਉੱਤੇ ਸਾਰੀ ਗੱਲ ਸੁੱਟ ਦਿੱਤੀ। ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਕਦੇ ਵੀ ਨਹੀਂ ਹੋ ਸਕਦਾ ਕਿ ਪੰਜਾਬ ਸਰਕਾਰ ਇਸ ਗੱਲ ਨੂੰ ਲੈ ਕੇ ਜਾਣਕਾਰੀ ਨਾ ਲਵੇ ਤੇ ਬਿਨਾਂ ਗੱਲ ਤੋਂ ਜਿਹੜੀ ਸਾਰੀ ਇਨਫੋਰਮੇਸ਼ਨ ਮੰਗੀ ਜਾਵੇ। ਤੇ ਜਿਸ ਦੇ ਦੌਰਾਨ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਹੱਕ ਦੇ ਵਿੱਚ ਆਏ ਤੇ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ ਹੈ।
ਸੋ ਭਖਦਾ ਇਸ਼ੂ ਕੱਲ ਦਾ ਇਹ ਸੀਗਾ ਕਿ ਇੱਕ ਤਾਂ ਸਿੱਧੂ ਮੂਸੇਵਾਲਾ ਸਾਹਿਬ ਦਾ ਜਿਨ੍ਹਾਂ ਦੇ ਪਿਤਾ ਜੀ ਨੂੰ ਚਿੱਠੀ ਦਿਖਾ ਰਹੇ ਹੈ ਕਿ ਉਹਨਾਂ ਦੀ ਜਾਂਚ ਕਰਨੀ ਹੈ ਸੀਐਮਓ ਹੈਲਥ ਡਿਪਾਰਟਮੈਂਟ, ਜਦੋਂ ਉਹਨਾਂ ਦੀ Video ਆਈ ਔਰ Video ਤੋਂ ਬਾਅਦ ਫਿਰ ਸਰਕਾਰ ਨੇ ਹੱਥਾਂ ਪੈਰਾਂ ਦੀ ਪੈ ਗਈ ਤੇ ਸਰਕਾਰ ਨੇ ਕਿਹਾ ਕਿ ਇਹ ਕਿਹਨਾਂ ਨੇ ਲੈਟਰ ਜਾਰੀ ਕੀਤੀ ਹੈ। ਫਿਰ ਨਾਲ ਦੀ ਨਾਲ ਹੈਲਥ ਮਿਨਿਸਟਰ ਦਾ ਬਿਆਨ ਆ ਗਿਆ ਕਿ ਇਹ ਤਾਂ ਦਿੱਲੀ ਦੀ ਚਿੱਠੀ ਹੈ। ਪਰ ਦਿੱਲੀ ਦੀ ਚਿੱਠੀ ਤੇ ਕਾਰਵਾਈ ਕਿਹਨੇ ਕੀਤੀ, ਲੋਕਾਂ ਨੇ ਸਵਾਲ ਕੀਤੇ, ਉਹ ਪੰਜਾਬ ਸਰਕਾਰ ਨੇ ਕੀਤੀ। ਫਿਰ ਜਦੋਂ ਲੋਕਾਂ ਨੇ ਲਾਹਨਤਾਂ ਪਾਈਆਂ ਤਾਂ ਫਿਰ ਹੁਣ ਇਹ ਕਹਿ ਦਿੱਤਾ ਗਿਆ ਕਿ ਭਾਈ ਉਹਨੂੰ ਜਿਹੜਾ ਸੈਕਟਰੀ ਹੈ ਹੈਲਥ ਅਜੋਏ ਸ਼ਰਮਾ, ਉਹਨੂੰ ਨੋਟਿਸ ਕਰ ਦਿੱਤਾ ਗਿਆ ਕਿ ਜਵਾਬ ਤਲਬੀ ਕਰ ਲਈ ਗਈ ਕਿ ਭਾਈ ਦੱਸ ਤੁਸੀਂ ਇਹ ਨੋਟਿਸ ਕਿਵੇਂ ਦਿੱਤਾ ਉਹਨਾਂ ਨੂੰ। ਪਹਿਲੀ ਗੱਲ ਤਾਂ ਚਿੱਠੀ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦੀ ਜਾਣਕਾਰੀ ਦੇ ਵਿੱਚ ਨਾ ਹੋਵੇ, ਕਿਉਂਕਿ ਇਸੇ ਤਰ੍ਹਾਂ ਹੀ ਪਹਿਲਾਂ ਇਹਨਾਂ ਨੇ ਸਰਪੰਚਾਂ ਵਾਲਾ ਮੁੱਦਾ ਸੀਗਾ, ਜਦੋਂ ਸਰਪੰਚ ਅਸੀਂ ਸਸਪੈਂਡ ਇਹਨਾਂ ਨੇ ਕਰ ਦਿੱਤੇ ਸੀ ਤੇ ਉਹ ਉੱਥੇ ਉਹਨਾਂ ਦੀ ਟਰਮ ਤੋਂ ਪਹਿਲਾਂ 6 ਮਹੀਨੇ ਹਟਾ ਦਿੱਤੇ ਸੀ, ਤੇ ਜਦੋਂ ਕੋਰਟ ਨੇ ਲਾਹਨਤਾਂ ਪਾਈ ਤਾਂ ਫਿਰ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਤਿਵਾੜੀ ਹੈ ਇਹਨਾਂ ਦਾ ਸੈਕਟਰੀ, ਉਹਨੂੰ ਇਹਨਾਂ ਨੇ ਥੋੜੇ ਜਿਹੇ ਦਿਨਾਂ ਵਾਸਤੇ ਅੱਖਾਂ ਠੰਡੀਆਂ ਕਰਨ ਵਾਸਤੇ ਲੋਕਾਂ ਦੀਆਂ ਉਹਨੂੰ ਸਸਪੈਂਡ ਕਰਤਾ, ਯਾਨੀ ਕਿ ਇਹ ਦੱਸਤਾ ਕਿ ਇਹ ਗਲਤੀ ਇਸ ਆਈਏਐਸ ਆਫੀਸਰ ਦੀ ਹੈ, ਸਾਡੀ ਨਹੀਂ ਹੈ। ਹੁਣ ਇਹਨਾਂ ਨੇ ਇਹਨਾਂ ਨੂੰ ਜਵਾਬ ਤਲਬੀ ਕਰ ਲਿਆ ਵੀ ਅਸੀਂ ਇਹ ਕਵਾਂਗੇ ਵੀ ਇਹ ਗਲਤ ਕੀਤਾ ਤੇ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਉਸ ਆਈਏਐਸ ਨੂੰ ਵੀ ਸਸਪੈਂਡ ਕਰ ਦੇਣ, ਤਾਂ ਜੋ ਲੋਕਾਂ ਨੂੰ, ਸਿੱਧੂ ਦੇ ਸਮਰਥਕਾਂ ਨੂੰ ਇਹ ਦੱਸ ਸਕਣ ਕਿ ਅਸੀਂ ਨਹੀਂ ਇਹ ਕੀਤਾ, ਕੀਤਾ ਕਰਾਇਆ ਸਾਰਾ ਕੁਝ ਇਹਨਾਂ ਨੇ ਹੈ, ਉਹ ਪਰਿਵਾਰ ਸਾਰਾ ਜਾਣਦਾ ਔਰ ਲੋਕ ਵੀ ਜਾਣਦੇ ਆ। ਦੂਜਾ ਬਹੁਤ ਵੱਡਾ ਇੱਕ ਭਖਦਾ ਮੁੱਦਾ ਸੀਗਾ ਜਿਹਦੇ ਨਾਲ ਜ਼ਹਿਰੀਲੀ ਦਾਰੂ ਨਾਲ ਕੁਝ ਲੋਕਾਂ ਦੀ ਦਿੜਬਾ ਵਿਖੇ ਮੌਤ ਹੋ ਗਈ ਨੇ, ਪੰਜ ਉਹ ਲੋਕ ਨੇ।
ਤੇ ਉਦੋਂ ਪਹਿਲਾਂ 20 ਸੰਗਰੂਰ ਦੇ ਵਿੱਚ ਮੌਤਾਂ ਹੋ ਗਈਆਂ। ਸੋ ਮੇਰੇ ਕਹਿਣ ਤੋਂ ਮਤਲਬ ਹੈ ਕਿ ਅੱਜ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ ਘਰ ਵਿੱਚ ਹੀ ਇਹ ਗੱਲ ਵਾਪਰ ਗਈ ਹੈ ਔਰ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਔਰ ਪੁਲਿਸ ਬਿਆਨ ਦੇ ਰਹੀ ਹੈ। ਪਰਿਵਾਰ ਵਾਲੇ ਤਾਂ ਕਹਿ ਰਹੇ ਹੈ, ਕਹਿੰਦੇ ਇਹ ਜਿਹੜੀ ਦਾਰੂ ਸੀ ਉਹ ਪੰਜਾਬ ਦੀ ਸੀ। ਪੁਲਿਸ ਉਹਨੇ ਸ਼ੋਅ ਕਰਨਾ ਚਾਹੁੰਦੀ ਹੈ ਵੀ ਇਹ ਦਾਰੂ ਹਰਿਆਣੇ ਤੋਂ ਆਈ ਸੀ। ਹਰਿਆਣੇ ਤੋਂ ਵੀ ਤਾਂ ਦਾਰੂ ਕੋਈ ਲੈ ਕੇ ਆਇਆ। ਉਹ ਦਾਰੂ ਕੌਣ ਲੈ ਕੇ ਆਇਆ, ਕਿਵੇਂ ਸਮਗਲ ਹੋਈ? ਤੁਸੀਂ ਤਾਂ ਕਿਹਾ ਅਸੀਂ ਸਾਰੀ ਸਮਗਲਿੰਗ ਰੋਕਤੀ ਹੈ। ਜੇ ਉਹ ਸਮਗਲਿੰਗ ਹੋਈ ਤਾਂ ਉਹ ਵੀ ਤੁਹਾਡੀ ਆੜ 'ਚ ਹੋ ਰਹੀ ਹੈ। ਔਰ ਜਿਸ ਪ੍ਰਕਾਰ ਪੰਜਾਬ ਦੀ ਦਾਰੂ ਕਹੀ ਜਾ ਰਹੀ ਹੈ, ਪਰਿਵਾਰ ਵਾਲੇ ਕਹਿੰਦੇ ਪੰਜਾਬ ਦੀ ਦਾਰੂ ਹੈ, ਔਰ ਅਗਰ ਪੰਜਾਬ ਦੀ ਦਾਰੂ ਹੈ ਤਾਂ ਫੇਰ ਇਹਦਾ ਮਤਲਬ ਤੁਹਾਡੇ ਨੱਕ ਦੇ ਹੇਠਾਂ ਸੰਗਰੂਰ ਦੇ ਵਿੱਚ ਹੀ ਜਾਅਲੀ ਦਾਰੂ ਬਣ ਰਹੀ ਹੈ। ਸੋ ਇਹ ਦੋ ਬਹੁਤ ਵੱਡੇ ਭਖਦੇ ਮੁੱਦੇ ਸਨ। ਮੈਂ ਸਮਝਦਾ ਕਿ ਮੈਂ ਲੋਕਾਂ ਨੂੰ ਇਹਨਾਂ ਦੋਵਾਂ ਮੁੱਦਿਆਂ ਤੋਂ ਜਾਣੂ ਕਰਾਉਣਾ ਔਰ ਸਰਕਾਰ ਦੀ ਅਸਲੀਅਤ ਵਿਖਾਉਣਾ ਸਾਡਾ ਫਰਜ਼ ਬਣਦਾ ਹੈ। ਸੋ ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਦੋਨਾਂ ਮੁੱਦਿਆਂ ਤੇ ਕੋਈ ਨਾ ਕੋਈ ਟਿੱਪਣੀ ਜ਼ਰੂਰ ਕਰੋ ਕਿ ਇਹ ਹੋਇਆ ਕੀ ਹੈ, ਇਹ ਕਿਉਂ ਹੋਇਆ। ਵੈਸੇ ਵੀ ਕੇਂਦਰ ਸਰਕਾਰ ਚੋਂ ਤਾਂ ਇਹ ਵੀ ਚਿੱਠੀ ਆਈ ਸੀ ਇੱਕ ਵਾਰੀ ਕਿ ਸਿੱਧੂ ਮੂਸੇਵਾਲੇ ਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ, ਲੇਕਿਨ ਕਿਸੇ ਨੇ ਨਹੀਂ ਦਿੱਤੀ। ਸੋ ਇਹਨਾਂ ਦੋਵਾਂ ਮੁੱਦਿਆਂ ਤੇ ਅੱਜ ਸਰਕਾਰ, ਪੰਜਾਬ ਦੇ ਲੋਕ ਜਵਾਬ ਮੰਗਣਾ ਚਾਹੁੰਦੇ ਆ ਮੁੱਖ ਮੰਤਰੀ ਸਾਹਿਬ ਤੁਹਾਡੇ ਤੋਂ, ਔਰ ਕਿਰਪਾ ਕਰਕੇ ਤੁਸੀਂ ਇਸ ਗੱਲ ਤੇ ਜਵਾਬ ਦਿਓ। ਨੈਤਿਕਤਾ ਦੇ ਆਧਾਰ ਤੇ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਇਸ ਮੁੱਦੇ ਨੂੰ ਐਡਰੈਸ ਕਰੋ। ਦੋਨੇ ਬਹੁਤ ਗੰਭੀਰ ਮੁੱਦੇ ਨੇ। ਸ਼ਰਾਬ ਨਾਲ ਲੋਕਾਂ ਦੀ ਦੋ ਵਾਰ, ਦੂਜੀ ਵਾਰੀ ਇਹ ਮੌਤ ਹੋ ਗਈ। ਮੈਨੂੰ ਯਾਦ ਹੈ ਜਦੋਂ ਕਾਂਗਰਸ ਪਾਰਟੀ ਦੇ ਰਾਜ ਵਿੱਚ ਇੱਕ ਵਾਰੀ ਹੋਇਆ ਸੀ ਤਾਂ ਇਹ ਕਿਹਾ ਗਿਆ ਸੀ ਵੀ ਸੀਬੀਆਈ ਦੀ ਜਾਂਚ ਹੋਵੇ ਤੇ ਫਲਾਨਿਆਂ ਦੀ ਜਾਂਚ ਹੋਵੇ, ਲੇਕਿਨ ਅਸੀਂ ਇਹ ਕਹਿੰਦੇ ਹਾਂ ਕਿ ਕਿਰਪਾ ਕਰਕੇ ਤੁਸੀਂ ਜਾਂਚ ਕਰਕੇ ਦੱਸ ਦਿਓ ਵੀ ਇਹ ਕਿਉਂ ਹੋਇਆ। ਕਮ ਸੇ ਕਮ ਲੋਕਾਂ ਨੂੰ ਸੱਚ ਤਾਂ ਪਤਾ ਲੱਗ ਜਾਏ ਕਿ ਅਸਲ ਵਿੱਚ ਸੱਚਾਈ ਕੀ ਹੈ, ਤੱਥ ਕੀ ਨੇ। ਤੇ ਹੁਣ ਐਵੇਂ ਨਾ ਕਰਿਓ ਵੀ ਹੈਲਥ ਸੈਕਟਰੀ ਨੂੰ ਤੁਸੀਂ ਸਸਪੈਂਡ ਕਰ ਦਿਓ। ਸਸਪੈਂਡ ਕਰਨਾ ਤਾਂ ਫਿਰ ਆਪਦੇ ਹੈਲਥ ਮਿਨਿਸਟਰ ਨੂੰ ਕਰੋ। ਹੈਲਥ ਮਿਨਿਸਟਰ ਨੂੰ ਤੁਸੀਂ ਸਸਪੈਂਡ ਕਰੋ ਵੀ ਅਸੀਂ ਤੈਨੂੰ ਸਸਪੈਂਡ ਕਰਦੇ ਹਾਂ, ਇਹ ਕਿਵੇਂ ਹੋਇਆ। ਸੋ ਇਹੀ ਗੱਲ ਮੈਂ ਕਹਿਣੀ ਸੀ ਔਰ ਆਸ ਕਰਦਾ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਇਹਨਾਂ ਦੋਵਾਂ ਮੁੱਦਿਆਂ ਤੇ ਲੋਕਾਂ ਨੂੰ ਜਵਾਬ ਦੇਣਗੇ।